ਸਿੰਚਾਈ ਵਿਭਾਗ ਵੱਲੋਂ Bhimpur ਕੋਠੀ ਤੋਂ ਅੰਗਰੇਜ਼ਾਂ ਦੇ ਸਮੇਂ ਚੱਲ ਰਹੇ ਰਸਤਾ ਬੰਦ ਕਰਨ ਨਾਲ ਕਿਸਾਨਾਂ ਵਿੱਚ ਭਾਰੀ ਰੋਹ ਪਾਇਆ ਜਾ ਰਿਹਾ ਹੈ। Bhimpur ਤੋਂ ਅਗਾਂਹ ਪੈਂਦੇ ਪਿੰਡਾਂ ਦਾ ਸੰਪਰਕ ਟੁੱਟ ਗਿਆ ਹੈ। ਉੱਥੇ ਰਸਤਾ ਬੰਦ ਹੋਣ ਨਾਲ ਗੰਨੇ ਦੀ ਫਸਲ ਖੇਤਾਂ ਵਿੱਚ ਖਰਾਬ ਹੋ ਰਹੀ ਹੈ। ਉੱਥੇ ਹੀ ਸੂਆ ਬੰਦ ਕਰਨ ਨਾਲ ਪਾਣੀ ਸਿੰਚਾਈ ਲਈ ਨਹੀਂ ਮਿਲ ਰਿਹਾ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕਰਕੇ ਬਿਨਾਂ ਦੇਰੀ ਚੱਲ ਰਹੇ ਰਸਤੇ ਨੂੰ ਖੋਲ੍ਹਣ ਦੀ ਮੰਗ ਕੀਤੀ ਹੈ ਤਾਂ ਕਿ ਪੇਸ਼ ਆ ਰਹੀ ਸਮੱਸਿਆ ਦਾ ਹੱਲ ਹੋ ਸਕੇ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼।
ਪੁੱਟੀ ਹੈ ਨਹਿਰ ਮਹਿਕਮੇ ਨੇ। ਇਹ ਰਸਤਾ ਅੰਗਰੇਜ਼ਾਂ ਦੇ ਟਾਈਮ ਤੋਂ ਚੱਲਦਾ ਸੀ, ਜਿਸ ਟਾਈਮ ਤੇ ਮਤਲਬ ਘਰੋਟੇ ਤੋਂ ਨਹਿਰ ਦੇ ਰਸਤੇ ਹੋ ਕੇ ਲੋਕੀ Bhimpur, ਖੰਨੀ ਖੂਹੀ, ਬਡਾਲਾ, ਹੈਬੋ ਹੁੰਦੇ ਹੋਏ ਦੀਨਾਨਗਰ ਨੂੰ ਜਾਂਦੇ ਸੀ। ਇਹ ਅੰਗਰੇਜ਼ਾਂ ਦੇ ਟਾਈਮ ਦਾ ਚੱਲੇ ਦਾ ਰਸਤਾ, ਇਰੀਗੇਸ਼ਨ ਡਿਪਾਰਟਮੈਂਟ ਨੇ ਇਹਦੇ ਵਿੱਚ ਨੀਹਾਂ ਕੱਢ
ਮੇਰੇ ਗੰਨੇ ਦੀ ਫਸਲ ਜਿਹੜੀ ਖਰਾਬ ਹੋ ਰਹੀ ਹੈ ਤੇ ਮਹਿਕਮੇ ਵਾਲਿਆਂ ਮੇਰਾ ਰਸਤਾ ਜਿਹੜਾ ਸਾਰਾ ਪੁੱਟ ਦਿੱਤਾ ਹੈਗਾ ਤੇ ਮੇਰੇ ਭਈਏ ਜਿਹੜੇ ਵਿਹਲੇ ਬੈਠੇ ਆ, ਪਰਚੀਆਂ ਦੀ ਡੇਟਾਂ ਲੰਘ ਚੁੱਕੀਆਂ ਤੇ ਇਹਨਾਂ ਮੇਰਾ ਮੇਨ ਰਸਤਾ ਜਿਹੜਾ ਨਾ ਬਡਾਲੇ ਤੋਂ ਲੈ ਕੇ ਜਿਹੜਾ Bhimpur ਤੇ ਖੰਨੀ ਖੂਹੀ ਨੂੰ ਲੱਗਦਾ, ਰੈਸਟ ਹਾਊਸ ਵਾਲਿਆਂ ਜਿਹੜਾ ਨਾ ਪੁੱਟ ਦਿੱਤਾ ਹੈਗਾ ਤੇ ਸਾਰੇ ਕਿਸਾਨ ਦੁਖੀ ਆ। ਇਹ ਕਹਿੰਦੇ ਪਿੰਡ ਚੋਂ ਗੰਨਾ ਲੈ, ਪਿੰਡ ਚੋਂ ਗੰਨਾ ਨਹੀਂ ਨਿਕਲਣਾ ਤੇ ਗੰਨਾ ਸਾਡਾ ਇਹ ਅੰਗਰੇਜ਼ਾਂ ਦੇ ਟਾਈਮ ਤੇ ਰਸਤਾ
ਵਿਭਾਗ ਵਾਲਿਆਂ ਨੇ ਨਾ ਸਾਡਾ ਰਸਤਾ ਤੇ ਬੰਦ ਕੀਤਾ ਹੀ ਕੀਤਾ ਹੋਇਆ, ਲੇਕਿਨ ਜਿਹੜੀ ਸਿੰਚਾਈ ਦਾ ਸਾਧਨ ਸੀਗਾ, ਟਿਊਬਵੈੱਲ ਲੱਗੇ ਹੋਏ ਜਿਹੜੇ 40-50 ਸਾਲ ਤੋਂ ਟਿਊਬਵੈੱਲ ਚੱਲ ਰਹੇ ਸੀ, ਸਾਡੀ ਪੈਲੀਆਂ ਨੂੰ ਜਿਹੜਾ ਪਾਣੀ ਜਾਂਦਾ ਸੀ, ਉਹ ਵੀ ਬੰਦ ਕਰਤਾ ਇਹਨਾਂ ਨਾਲਾ। ਹੁਣ ਸਾਡੀ ਕਣਕਾਂ ਜਿਹੜੀਆਂ, ਕਣਕਾਂ ਨੂੰ ਪਾਣੀ ਦੀ ਜ਼ਰੂਰਤ ਆ, ਲੇਕਿਨ ਸਾਡੇ ਪੈਲੀ ਤੱਕ ਪਾਣੀ ਨਹੀਂ ਪੁੱਜ ਪਾ ਰਿਹਾ। ਉਹ ਕਹਿੰਦੇ ਕਰਕੇ ਉਹ ਜਿਹੜੇ ਨਹਿਰ ਵਿਭਾਗ ਵਾਲਿਆਂ ਨੇ ਜਿਹੜਾ ਸਾਡਾ ਸੂਆ ਆਂਦਾ ਸੀ, ਸੂਆ ਢਾਹ ਕੇ ਉਹਨਾਂ ਦੇ ਵਿੱਚ ਨੀਂਹ ਕੱਢੀ ਹੋਈ ਹੈ। ਤੇ ਸਾਨੂੰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਦੇਖਿਆ ਜਾਏ ਆ ਕੇ ਤੇ ਸਾਡਾ ਮਸਲਾ ਹੱਲ ਕੀਤਾ ਜਾਏ।
ਇਹ ਇਸ ਨੂੰ ਨਾ ਨਹਿਰ ਮਹਿਕਮੇ ਵਾਲਿਆਂ ਨੇ ਬੰਦ ਕਰ ਦਿੱਤਾ, ਪੁੱਟ ਦਿੱਤੀ ਹੈ ਅੱਗੋਂ। ਇਹ ਜਿਹੜੀ ਫਿਰਨੀ ਹੈ, ਪੁਰਾਣੇ ਸਮੇਂ ਤੋਂ, ਮੇਰੀ ਹੋਸ਼ ਤੋਂ ਪਹਿਲਾਂ ਦੀ ਹੈ, ਬਜ਼ੁਰਗ ਦੱਸਦੇ ਨੇ ਕਿ ਜਦੋਂ ਦੀ ਉਹ ਇੱਥੇ ਆਏ ਨੇ, ਅੰਗਰੇਜ਼ਾਂ ਦੇ ਟਾਈਮ ਦੀ ਫਿਰਨੀ ਚੱਲਦੀ ਹੈ। ਆਹ ਫਿਰਨੀ ਜਿਹੜੀ ਹੈ, ਇਹ ਸਾਡੇ ਰੈਸਟ ਹਾਊਸ ਤੋਂ ਜਦੋਂ ਪੁਲ ਤੋਂ ਆਉਂਦੇ ਆ ਤੇ ਰੈਸਟ ਹਾਊਸ ਨੂੰ ਜਾ ਕੇ ਬਡਾਲੇ ਤੋਂ ਖੰਨੀ ਖੂਹੀ Bhimpur, ਜਿੰਨਾ ਪਿੰਡ ਆ ਸਾਰੇ ਕਨੈਕਟ ਕਰਦੀ ਹੈ। ਤੇ ਪੁਰਾਣੇ ਸਮੇਂ ਤੋਂ ਇਹ ਰਸਤਾ ਚੱਲਦਾ ਰਿਹਾ। ਤੇ ਇਹਨਾਂ ਨੇ ਹੁਣ ਕੀ ਕੀਤਾ ਹੈ, ਇਹਨਾਂ ਨੇ ਇਸ ਫਿਰਨੀ ਦੇ ਵਿੱਚੋਂ ਵਿੱਚ ਹੀ ਇੱਕ ਨੀਂਹ ਕੱਢ ਦਿੱਤੀ ਹੈ, ਜਿਹਦੇ ਕਰਕੇ ਸਾਰਾ ਰਸਤਾ ਬੰਦ ਹੋ ਗਿਆ। ਇਹਦੇ ਨਾਲ ਕੁਝ ਸਮੱਸਿਆਵਾਂ ਪੇਸ਼ ਆ ਰਹੀਆਂ ਨੇ, ਜਿਹਦੇ ਕਰਕੇ ਸਾਰੇ ਕਿਸਾਨ ਦੁਖੀ ਨੇ, ਕਿਉਂਕਿ ਇਹ ਰਸਤਾ ਜਿਹੜਾ ਪਿੰਡ ਦੀਆਂ ਗਲੀਆਂ ਛੋਟੀਆਂ ਹੁੰਦੀਆਂ ਨੇ, ਸਾਰਿਆਂ ਨੂੰ ਪਤਾ ਪਿੰਡ ਦੀਆਂ ਗਲੀਆਂ ਛੋਟੀਆਂ ਨੇ, ਉਹਦੇ ਵਿੱਚੋਂ ਸਾਡੇ ਗੰਨੇ ਵਾਲੀ ਟਰਾਲੀਆਂ ਨਹੀਂ ਲੰਘ ਸਕਦੀਆਂ। ਗੰਨੇ ਵਾਲੀ ਟਰਾਲੀਆਂ ਕੀ, ਦੂਸਰੀਆਂ ਆਮ ਟਰਾਲੀ ਕੱਢਣਾ ਵੀ ਉੱਥੋਂ ਔਖਾ ਕੰਮ ਹੈ। ਤੇ ਪੂਰੇ ਗੰਨਾ ਖੜ੍ਹਿਆ ਪਿੱਛੇ ਪੈਲੀਆਂ 'ਚ ਸਾਰੀ ਫਸਲ ਲੱਗੀ ਹੋਈ ਹੈ। ਤੇ ਉਹਦੇ ਕਰਕੇ ਹੁਣ ਪਰਚੀਆਂ ਆਈਆਂ ਨੇ ਤੇ ਪਰਚੀਆਂ ਜਿਹੜੀਆਂ ਦੀ ਤਰੀਕ ਲੰਘੀ ਜਾ ਰਹੀ ਹੈ, ਅੱਗੋਂ ਰਸਤਾ ਬੰਦ ਹੈ, ਟਰਾਲੀਆਂ ਅਸੀਂ ਕੱਢ ਨਹੀਂ ਸਕਦੇ। ਇਹ ਸਾਰਿਆਂ ਨਾਲੋਂ ਵੱਡੀ ਇੱਕ ਸਮੱਸਿਆ ਪੇਸ਼ ਆ ਰਹੀ ਹੈ। ਦੂਜੀ ਗੱਲ ਜਿਹੜੀ ਇਹਨਾਂ ਨੇ ਜਦੋਂ ਇਹਨਾਂ ਨਿਸ਼ਾਨਦੇਹੀ ਕਰਵਾਈ, ਕਿਸਾਨ ਕਹਿੰਦੇ ਕਿ ਨਿਸ਼ਾਨਦੇਹੀ ਕਰਵਾਉਣ ਤੇ ਕਮ ਸੇ ਕਮ ਕਿਸਾਨਾਂ ਨੂੰ, ਪੰਚਾਇਤ ਨੂੰ ਇਤਲਾਹ ਕਰਦੇ, ਉਹਨਾਂ ਨੂੰ ਦੱਸਦੇ ਜਾ ਕੇ ਕਿ ਆਹ ਜਿਹੜੀ ਇੱਥੇ ਆਪਾਂ ਨਿਸ਼ਾਨਦੇਹੀ ਕਰਵਾਉਣ ਲੱਗੇ ਹਾਂ, ਤੁਸੀਂ ਆ ਕੇ ਦੇਖੋ। ਇਹਨਾਂ ਨੇ ਕਿਸੇ ਦੇ ਸਾਈਨ ਨਹੀਂ ਕਰਵਾਏ, ਕਿਸੇ ਨੂੰ ਨਹੀਂ ਦੱਸਿਆ ਕਿ ਇੱਥੇ ਨਿਸ਼ਾਨਦੇਹੀ ਹੋਣ ਡਈ ਹੈ। ਨਿਸ਼ਾਨਦੇਹੀ ਕਰਵਾ ਲਈ, ਸਭ ਕੁਛ ਇਹਨਾਂ ਨੀਹਾਂ ਵੀ ਪੁੱਟ ਲਈਆਂ ਤੇ ਕਈ ਕਿਸਾਨ ਨੂੰ ਨਹੀਂ ਦੱਸਿਆ। ਆਹ ਰਾਤੋਂ ਰਾਤ ਹੀ ਕਹਿੰਦੇ ਨੇ, ਮੈਂ ਸਵੇਰੇ ਜਦੋਂ ਆ ਕੇ ਵੇਖਿਆ ਤਾਂ ਨੀਹਾਂ ਪੁੱਟੀਆਂ ਹੋਈਆਂ ਸਨ। ਤੇ ਇਹ ਸਮੱਸਿਆ ਇੱਥੇ ਹੈ। ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਹੈ ਕਿ ਇੱਥੇ ਆਓ, ਦੇਖੋ, ਨਿਆਂ ਦਿਓ ਤਾਂ ਕਿ ਕਿਸਾਨ ਆਪਣੀ ਫਸਲਾਂ ਤੇ ਕਮ ਸੇ ਕਮ ਇੱਥੋਂ ਲੈ ਕੇ ਜਾ
ਨਿਸ਼ਾਨਦੇਹੀ ਕਰਵਾਈ ਆ, ਸਾਡੀਆਂ ਫਸਲਾਂ ਬਰਬਾਦ ਕਰਤੀਆਂ। ਮੌਕਾ ਪ੍ਰਸ਼ਾਸਨ ਨੂੰ ਦੇਖਿਆ ਜਾਏ ਵੀ ਕਿੰਨੀ ਨਾ ਸਾਡੀ ਕਣਕ ਖਰਾਬ ਕਰਤੀ ਆ, ਉੱਥੇ ਵਿੱਚ ਜੇਸੀਬੀ ਫੇਰੀ ਗਈ ਆ ਉੱਥੇ। ਪ੍ਰਸ਼ਾਸਨ ਤੋਂ ਸਾਡੀ ਮੰਗ ਹੈ ਕਿ ਮੌਕਾ ਦੇਖ ਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ।
ਜਿਹੜੀ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਨੇ ਜੋ ਨਿਸ਼ਾਨਦੇਹੀ ਕਰਵਾਈ ਆ, ਉਹਦੀ ਨਾ ਪੰਚਾਇਤ ਨੂੰ ਇਤਲਾਹ ਕੀਤੀ, ਨਾ ਜ਼ਿਮੀਂਦਾਰਾਂ ਨੂੰ ਕੀਤੀ। ਤੇ ਉਹਨਾਂ ਨੇ ਜਿਹੜਾ ਨਾ ਫਸਲ ਦੇ ਵਿੱਚ ਜੇਸੀਬੀ ਫੇਰ ਕੇ ਤੇ ਉਹ ਬਹੁਤ ਫਸਲ ਨੂੰ ਨੁਕਸਾਨ ਕੀਤਾ ਆ।
ਬਰਬਾਦ ਕਰਤੀ। ਇਹਦੇ ਨਾਲ ਕਿਸਾਨਾਂ
ਇਹਦੇ ਨਾਲ ਕਿਸਾਨਾਂ ਦੇ ਵਿੱਚ ਨਾ ਇਹ ਬਹੁਤ ਭਾਰੀ ਰੋਸ ਆ।
ਭਾਰੀ ਭਾਰੀ ਰੋਸ ਹੈ।
ਕਰਦੇ ਹਾਂ ਕਿ ਸਾਡੇ ਰਸਤੇ ਦਾ ਤੇ ਆਪਣੇ ਪਾਣੀ ਦਾ ਜਿਹੜਾ ਮਸਲਾ ਹੱਲ ਕੀਤਾ ਜਾਏ ਤੇ ਕਿਸਾਨਾਂ ਬਾਰੇ ਕੁਝ ਸੋਚਿਆ ਜਾਏ।
ਡੀਸੀ ਸਾਹਿਬ,
ਡੀਸੀ ਸਾਹਿਬ ਤੇ ਮੰਤਰੀ ਸਾਹਿਬ ਅੱਗੇ ਸਾਡੀ ਇਹੀ ਮੰਗ ਹੈ ਜੀ।